ਪੰਜਾਬ ਦੇ ਖੇਤੀਬਾੜੀ ਮੰਤਰੀ Tota Singh ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਕਬੱਡੀ ਖਿਡਾਰੀਆਂ ਦਾ Dope test ਹੁੰਦਾ ਹੈ, ਉਸ ਤਰ੍ਹਾਂ ਹੀ ਵਿਰੋਧੀ ਤੇ ਸੱਤਾ ਧਿਰ ਪਾਰਟੀਆਂ ਦੇ ਲੀਡਰਾਂ ਦਾ ਵੀ Dope test ਹੋਣਾ ਚਾਹੀਦਾ ਹੈ। Tota Singh ਮੁਤਾਬਿਕ ਦੇਸ਼ ਵਿੱਚੋਂ ਨਸ਼ੇ ਦੀ ਜੜ ਖਤਮ ਕਰਨ ਲਈ ਇਹ ਪਤਾ ਲਾਉਣਾ ਜ਼ਰੂਰੀ ਹੈ ਕਿ ਦੇਸ਼ ਨੂੰ ਚਲਾਉਣ ਵਾਲੇ ਕਿਹੜੇ-ਕਿਹੜੇ ਲੀਡਰ ਡਰੱਗ ਤਸਕਰੀ ਵਿੱਚ ਸ਼ਾਮਲ ਨੇ।
ਜੀ ਆਪਾਂ ਬੜਾ ਇੱਕ ਚਰਚਾ ਚੱਲ ਰਹੀ ਆ ਵੀ ਕੈਂਪ ਲਾਓ ਜੀ, ਲੋਕਾਂ ਨੂੰ ਜਾਗਰੂਕ ਕਰੋ ਜੀ, ਔਰ ਕੈਂਪ ਦਾ ਫੀਤਾ ਉਹ ਕੱਟਦੇ ਆ ਜਿਹੜੇ ਆਪ ਨਸ਼ਾ ਕਰਦੇ ਹੁੰਦੇ ਆ। ਲੋਕ ਹੱਸਦੇ ਹੁੰਦੇ ਆ ਵੀ ਸਾਨੂੰ ਨਸ਼ਾ ਛੱਡਣ ਲਈ ਕਹਿੰਦੇ, ਆਪ ਹੀ ਵਰਤਦੇ ਆ। ਇਸ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚਾਹੀਦਾ ਕਿ ਸਾਨੂੰ ਆਪ ਦਾ ਆਪ ਸਾਫ਼ ਰੱਖਣਾ ਚਾਹੀਦਾ ਕਿ ਜੇ ਇੱਕ ਖਿਡਾਰੀ ਆ, ਚਾਹੇ ਉਹ ਕਿਸੇ ਕਿਸਮ ਦੀ ਗੇਮ ਵੀ ਖੇਡਦਾ, ਨੈਸ਼ਨਲ ਖੇਡਣਾ, ਇੰਟਰਨੈਸ਼ਨਲ ਖੇਡਣਾ ਉਹਨੇ, ਤੇ ਉਹਦਾ ਟੈਸਟ ਹੋ ਸਕਦਾ। ਤੇ ਸਾਡੇ ਜਿਹੜੇ ਪੋਲੀਟੀਕਲ ਬੰਦੇ ਆ ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ, ਉਹਨਾਂ ਦਾ ਵੀ ਹੋਣਾ ਚਾਹੀਦਾ।
ਖੇਤੀਬਾੜੀ ਮੰਤਰੀ Tota Singh ਵੱਲੋਂ ਦਿੱਤੇ ਗਏ ਇਸ ਬਿਆਨ ਦਾ ਕਾਂਗਰਸੀ ਵਿਧਾਇਕਾਂ ਨੇ ਸਵਾਗਤ ਕੀਤਾ ਹੈ।
ਕਿਸੇ ਵੀ ਪਾਰਟੀ ਦਾ ਕੋਈ ਵੀ ਲੀਡਰ ਹੋਵੇ, ਜਿਹੜਾ ਨਸ਼ਾ ਦੇ ਵਿੱਚ ਆਪ ਪੀਂਦਾ, ਖਾਂਦਾ ਆ ਜਾਂ ਵੇਚਦਾ ਆ, ਕਿਸੇ ਵੀ ਪਾਰਟੀ ਦੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਕਾਨੂੰਨ ਸਾਰਿਆਂ ਦੇ ਵਾਸਤੇ ਇੱਕੋ ਜਿਹਾ ਕਾਨੂੰਨ ਹੈਗਾ ਔਰ ਇਹਦੇ ਵਿੱਚ ਇਦਾਂ ਨਹੀਂ ਵੀ ਐਮਐਲਏ ਜਾਂ ਐਮਪੀ ਜਾਂ ਕਿਸੇ ਵਿਸ਼ੇਸ਼ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਨਹੀਂ। ਇਹ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਅਸੀਂ ਸਮਾਜ ਨੂੰ ਵਧੀਆ ਸੇਧ ਦੇਣਾ ਚਾਹੁੰਦੇ ਹਾਂ, ਤਾਂ ਪਹਿਲਾਂ ਲੀਡਰਾਂ ਨੂੰ ਆਪਣਾ ਜਿਹੜਾ ਹੈਗਾ ਆਪਣੇ ਪੀੜ੍ਹੀ ਦੇ ਥੱਲੇ ਜਿਹੜਾ ਸੋਟਾ ਉਹ ਫੇਰਨਾ।
ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤੇ ਇੱਥੇ ਪਹਿਲਾਂ ਸਭ ਤੋਂ ਰਾਜਨੀਤਿਕ ਬੰਦਿਆਂ ਤੇ ਜਿਹੜੇ Dope test ਹੋਣੇ ਚਾਹੀਦੇ ਆ। ਜਿੰਨੇ ਵੀ ਸਾਡੇ ਰਾਜਨੀਤਿਕ ਲੋਕ ਕਰਦੇ ਆ, ਇਹਦਾ ਸਿਮਰਨ ਕਰਦੇ ਆ, ਸਭ ਤੋਂ ਪਹਿਲਾਂ ਇਹਨਾਂ ਨੂੰ ਚੈੱਕ ਕੀਤਾ ਜਾਣਾ ਚਾਹੀਦਾ। ਉਹਦੇ ਬਾਅਦ ਜਿੰਨੇ ਵੀ ਕੋਈ ਧਾਰਮਿਕ ਸਥਾਨ ਦੇ ਡੇਰੇ ਹੋਣ, ਚਾਹੇ ਕੋਈ ਹੋਰ ਕੋਈ ਗੁਰਦੁਆਰਾ ਮੰਦਰ ਹੋਵੇ, ਜਿਹੜੇ ਉਹਦੇ ਲੀਡਰ ਬੈਠੇ ਆ ਉੱਥੇ ਬੈਠੇ, ਉਹਨਾਂ ਦੇ ਵੀ ਨਾਲ ਹੀ ਹੋਣੇ ਚਾਹੀਦੇ ਤਾਂ ਕਿ ਅਸੀਂ ਸਮਾਜ ਨੂੰ ਚੰਗੀ ਸੇਧ ਦੇ ਸਕੀਏ।